Post Punjabi ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਇੱਕ ਪਿੰਡ ਦੇ ਵਿੱਚ ਵੱਡਾ ਹੰਗਾਮਾ ਹੋ ਜਾਂਦਾ ਹੈ ਜਦੋਂ ਪਿੰਡ ਵਾਸੀ ਟਾਵਰ ਤੇ ਚੜ ਜਾਂਦੇ ਨੇ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੰਗਾਮਾ ਜਿਹੜਾ ਹੋ ਗਿਆ ਹੈ। ਭਦੌੜ ਦੇ ਪਿੰਡ ਸੰਧੂ ਕਲਾਂ ਦਾ ਪੂਰਾ ਮਾਮਲਾ ਹੈ, ਜਿੱਥੇ ਪਿੰਡ ਵਾਸੀ ਇਕੱਠੇ ਹੋ ਚੁੱਕੇ ਨੇ, ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਜਿੱਥੇ ਸੜਕਾਂ ਦੇ ਕਰਕੇ ਬਹੁਤ ਸਾਰੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਤੇ ਉੱਥੇ ਹੀ ਲੋਕ ਇਸ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਬਹੁਤ ਸਾਰੇ ਮਿੰ- ਪਿੰਡਾਂ ਤੋਂ ਜਿਹੜਾ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਤੇ ਹੁਣ ਭਦੌੜ ਦੇ ਇਸ ਇਲਾਕੇ ਦੇ ਵਿੱਚ ਪਿੰਡ ਪੂਰਾ ਵਿਰੋਧ ਦੇ ਵਿੱਚ ਆ ਜਾਂਦਾ ਹੈ, ਤੇ ਜਿਸ ਤੋਂ ਬਾਅਦ ਪਿੰਡ ਦੇ ਕੁਝ ਬੰਦੇ ਟਾਵਰ ਤੇ ਚੜ ਜਾਂਦੇ ਨੇ। ਟਾਵਰ ਤੇ ਚੜ ਕੇ ਹੰਗਾਮਾ ਕਰਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਤੇ ਜਿਸ ਤੋਂ ਬਾਅਦ ਇਹ ਤਸਵੀਰਾਂ ਤੇ ਹੰਗਾਮਾ ਨਿਕਲ ਕੇ ਇਸ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਹੈ, ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਪਿੰਡ ਵਾਲੇ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਸਾਡੇ ਨਾਲ ਇਹ ਧੱਕਾ ਬੰਦ ਕਰੋ। ਇਹੋ ਜਿਹੀਆਂ ਗੱਲਾਂ ਕਰਦੇ ਪਿੰਡ ਵਾਸੀ ਨਜ਼ਰ ਆਏ ਨੇ। ਸੋ ਕੀ ਕਹਿ ਰਹੇ ਨੇ, ਕੀ ਪੂਰਾ ਹੰਗਾਮਾ ਚੱਲ ਰਿਹਾ ਹੈ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ, ਤੁਹਾਨੂੰ ਪੂਰਾ ਸੁਣਾ ਦਿੰਦੇ ਹਾਂ।
ਦੇਖੋ, ਬੰਦਾ ਟਾਵਰ ਦੇ ਉੱਤੇ ਚੜ ਗਿਆ, ਕਿਸਾਨ ਵੱਡੇ ਟਾਵਰ ਤੇ। ਕਿੰਨੇ ਹਜ਼ਾਰ ਵੋਲਟ ਜਿਹੜੀ ਲਾਈਨ ਚੱਲ ਰਹੀ ਆ, ਤੇ ਕਿਸਾਨ ਜਿਹੜੇ ਸੰਧੂ ਕਲਾਂ ਦੀਆਂ ਤਸਵੀਰਾਂ ਨੇ।
ਨਹੀਂ, ਤੁਹਾਨੂੰ ਕਹਿੰਦੇ ਵੀ ਪ੍ਰਸ਼ਾਸਨ ਨਾਲ ਗੱਲ ਕਰ ਲਓ, ਇਹੋ ਜਿਹਾ ਕਦਮ ਨਾ ਚੱਕੋ। ਜੇ ਥੋੜਾ ਜਿਹਾ ਥੱਲੇ ਆ ਜਾਓ, ਇੱਥੇ ਤੇ ਲਾ ਲਓ। ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ। ਆਇਆ ਬਾਈ ਦੀ ਬੈਠ ਕਰ।
ਦੇਖ ਸਕਦੇ ਹੋ, ਪਿੰਡ ਸੰਧੂ ਕਲਾਂ ਹਲਕਾ ਭਦੌੜ ਦਾ ਪਿੰਡ ਆ, ਜਿੱਥੇ ਕਿਸਾਨ ਸੀਗੇ ਇੱਕ ਪਾਸੇ, ਇੱਕ ਪਾਸੇ ਪਸ- ਪੁਲਿਸ ਪ੍ਰਸ਼ਾਸਨ ਸੀਗਾ। ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਜਿਹੜੇ ਕਿਸਾਨਾਂ ਨੂੰ ਜਿਹੜਾ ਇੱਥੇ ਕਈ ਕਿਸਾਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਅਰੈਸਟ ਕੀਤੇ ਹੋਏ ਨੇ ਪੁਲਿਸ ਦੇ।
ਸਾਡੀ ਜ਼ਮੀਨ ਰੁਕੀ ਜਾਂਦੀ ਹੈ, ਸਾਨੂੰ ਧੱਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਉੱਥੇ ਕੈਦ ਕਰ ਲਿਆ। ਸਾਡੇ ਬੰਦੇ ਖੰਭੇ ਤੇ ਚੜੇ ਹੋਏ ਆ, ਇਹਨਾਂ ਨਜਾਇਜ਼ ਕਬਜ਼ਾ ਕਰ ਰਹੇ ਆ।
ਬਲਜੀਤ ਬਾਈ, ਇੱਕ ਮਿੰਟ, ਬਲਜੀਤ ਬਾਈ।